ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਪੱਤਾ ਲਪੇਟ ਸੁੰਡੀ ਬਾਰੇ, ਜਿਹਦੇ ਕਿ ਆਪਣੇ ਕੋਲੇ ਕਾਫੀ ਸਵਾਲ ਆ ਰਹੇ ਸੀ ਕਿਸਾਨ ਭਰਾਵਾਂ ਦੇ, ਜੋ ਕਿ ਝੋਨਾ ਆਪਣਾ ਲਗਭਗ 40 ਤੋਂ 50 ਦਿਨਾਂ ਦੇ ਨੇੜੇ ਪਹੁੰਚਣ ਵਾਲਾ, ਤਾਂ ਹਰ ਇੱਕ ਕਿਸਾਨ ਜਦੋਂ ਯੂਰੀਆ ਕੱਖ ਕੁੱਖ ਕੱਢ ਕੇ ਫ੍ਰੀ ਹੋ ਜਾਂਦਾ, ਤਾਂ ਫਿਰ ਉਹਦਾ ਧਿਆਨ ਸਪਰੇਆਂ ਵੱਲ ਹੋ ਜਾਂਦਾ। ਤਾਂ ਸਪਰੇਅ ਕਰਨ ਤੋਂ ਪਹਿਲਾਂ ਆਪਣੀ ਵੀਡੀਓ ਸਾਰੀ ਪੂਰੀ ਜ਼ਰੂਰ ਵੇਖਿਓ, ਤਾਂ ਜੋ ਕਿ ਤੁਹਾਡਾ ਵੀ ਕੋਈ ਫਾਇਦਾ ਹੋ ਸਕੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਝੋਨੇ ਆਪਣੇ ਲਗਭਗ ਲਗਭਗ ਹੁਣ 40 ਕੁ ਦਿਨ ਕੰਪਲੀਟ ਕਰ ਚੁੱਕੇ ਨੇ ਤੇ ਮਤਲਬ 35-40 ਦਿਨਾਂ ਦੇ ਵਿੱਚ ਚੱਲ ਰਿਹਾ, ਜਿੱਥੇ ਕਿ ਜ਼ਿਮੀਂਦਾਰ ਆਪਦਾ ਯੂਰੀਆ ਤੇ ਕੋਈ ਹੋਰ ਘਾਹ ਬੂਝਾ ਜਾਂ ਕੋਈ ਵੀ ਘਾਹ ਘੂਹ ਕੱਢ ਕੇ ਹੁਣ ਫ੍ਰੀ ਹੋ ਚੁੱਕਿਆ, ਤਾਂ ਹੁਣ ਧਿਆਨ ਹੋ ਗਿਆ ਜ਼ਿਮੀਂਦਾਰ ਦਾ ਸਪਰੇਅ ਵਾਲਾ। ਤਾਂ ਸਪਰੇਆਂ ਜਿਹੜੀਆਂ ਕਰਨਾ ਚਾਹੁੰਦੇ ਜ਼ਿਮੀਂਦਾਰ, ਉਹ ਨੰਬਰ 1 ਤੇ ਹੈਗੀ ਪੱਤਾ ਲਪੇਟ ਸੁੰਡੀ ਜਾਂ ਗੋਹ ਵਾਲੀ ਸੁੰਡੀ ਦੀ। ਨੰਬਰ 2 ਤੇ ਕੋਈ ਫੰਗੀਸਾਈਡ ਕਰਨ ਨੂੰ ਫਿਰਦੇ ਆ। 40-42 ਦਿਨਾਂ ਦੇ ਝੋਨੇ ਆ ਹਜੇ। ਤੇ ਬਾਕੀ ਇੱਕ ਕਾਫੀ ਵੀਡੀਓ ਵੇਖਿਆ ਸੀ ਜਿਹੜਾ ਕਿ ਕਹਿ ਰਹੇ ਸੀ ਮੱਸਿਆ ਲੰਘ ਗਈ, ਪਤਾ ਨਹੀਂ ਚਾਨਣੀ, ਪਤਾ ਨਹੀਂ ਹਨੇਰੀ, ਵੀ ਹੁਣ ਪੱਤਾ ਲਪੇਟ ਦਾ ਅਟੈਕ ਆਊਗਾ। ਤੇ ਮੱਸਿਆ ਲੰਘੀ ਨੂੰ ਬਸ ਆ 3-4 ਦਿਨ ਹੀ ਹੋਏ ਆ। ਪਰ ਕਿਸਾਨ ਭਰਾਵੋ, ਇਹ ਚੀਜ਼ ਚਲੋ ਜੋ ਵੀ ਹੈ ਠੀਕ ਹੈ, ਪਰ ਮੈਂ ਖੇਤ ਨੂੰ ਡੇਲੀ ਚੈੱਕ ਕਰਨ ਤੋਂ ਬਾਅਦ ਵੀ ਮੈਨੂੰ ਕਿਤੇ ਵੀ ਪੱਤਾ ਲਪੇਟ ਜਾਂ ਗੋਹ ਵਾਲੀ ਸੁੰਡੀ ਦਾ ਹਜੇ ਤੱਕ ਪਤੰਗਾ ਨਹੀਂ ਮਿਲਿਆ। ਪਤੰਗਾ ਜਾਣੀ ਕਿ ਉਹ ਭਮੱਕੜ ਜਿਹਾ ਚਿੱਟਾ ਜਿਹਾ ਉੱਡਦਾ ਦਿਖਦਾ, ਪਹਿਲਾਂ ਉਹ ਆਉਂਦਾ, ਫਿਰ ਉਸ ਤੋਂ ਬਾਅਦ ਉਹ ਐਗ ਦਿੰਦਾ, ਫਿਰ ਉਹਦੇ ਵਿੱਚੋਂ ਜਾ ਕੇ ਸੁੰਡੀ ਨਿਕਲਦੀ ਹੈ। ਘੱਟੋ ਘੱਟ 10 ਤੋਂ 7-8 ਦਿਨਾਂ ਦਾ ਪ੍ਰੋਸੈਸ ਲੈਣ ਤੋਂ ਬਾਅਦ ਸੁੰਡੀ ਖੇਤ ਦੇ ਵਿੱਚ ਅਟੈਕ ਕਰਦੀ ਹੈ। ਪਰ ਇਸ ਅਟੈਕ ਹੋਣ ਤੋਂ ਪਹਿਲਾਂ ਇਸ ਵਾਰ ਇੱਕ ਬਹੁਤ ਚੰਗੀ ਬਾਰਿਸ਼ ਹੋ ਗਈ ਹਰ ਇੱਕ ਜਗ੍ਹਾ ਤੇ, ਤਾਂ ਜਿਹਦੇ ਨਾਲ ਆਪਣਾ 500-700 ਦਾ ਫਾਇਦਾ ਹੋ ਗਿਆ, ਕਿਉਂਕਿ ਆਪਾਂ ਜੇ ਸਪਰੇਅ ਕਰਨ ਲੱਗਦੇ ਤਾਂ ਆਪਾਂ ਨੇ ਸੁੰਡੀ ਵਾਲੀ ਇਕੱਲੀ ਨਹੀਂ ਕਰਨੀ ਸੀ, ਕਿਉਂਕਿ ਨਾਲ ਕੋਈ ਫੰਗੀਸਾਈਡ ਵੀ ਪਾਉਂਦੇ ਤੇ ਨਾਲ ਆਪਾਂ ਤੇਲੇ ਚੇਪੇ ਤੋਂ ਹੋਰ ਕਾਫੀ ਤਿੰਨ ਚਾਰ ਲਾ ਕੇ ਚਟਣੀ ਬਣਾ ਕੇ ਤਾਂ ਆਪਾਂ ਕਰਨੀ ਸੀ। ਤੇ ਜਿਹਦੇ ਕਰਕੇ ਜਿਹੜੇ ਕਿਸਾਨ ਵੀਰਾਂ ਨੇ ਹਜੇ ਤੱਕ ਕੋਈ ਪਦਾਨ ਨਹੀਂ ਪਾਈ, ਕਿਉਂਕਿ ਕਈ ਜ਼ਿਮੀਂਦਾਰ 35-40 ਦਿਨਾਂ ਤੇ ਆ ਕੇ ਪਦਾਨ ਪਾ ਦਿੰਦੇ ਆ ਕਿ ਸਾਡੇ 15-20 ਦਿਨ ਵਧੀਆ ਲੰਘਣਗੇ। ਪਰ ਜਿਹੜਾ ਆਹ ਮੌਸਮ ਬਾਰਿਸ਼ ਕੁਦਰਤੀ ਤੌਰ ਤੇ ਜਿਹੜੀ ਸਪਰੇਅ ਦੀ ਜ਼ਰੂਰਤ ਹੀ ਨਹੀਂ ਪਈ ਆਪਾਂ ਨੂੰ, ਕੋਈ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ ਪਈ, ਆਪਣੇ ਆਪ ਹੀ ਆਪਣੀ ਸਮੱਸਿਆ ਦਾ ਹੱਲ ਹੋ ਗਿਆ ਸੁੰਡੀ ਦਾ। ਇਸ ਤੋਂ ਉੱਤੇ ਤਾਂ ਕੁਝ ਵੀ ਨਹੀਂ ਹੋ ਸਕਦਾ, ਕਿਉਂਕਿ ਹੁਣ ਜਿਹੜੀ ਸੁੰਡੀ ਖੇਤਾਂ ਦੇ ਵਿੱਚ ਆਉਣੀ ਸੀ, ਇੱਕ ਬਹੁਤ ਚੰਗੀ ਬਾਰਿਸ਼ ਹੋਈ ਹੈ ਰਾਤ ਆਪਣੇ, ਤੇ ਕਾਫੀ ਵੀਡੀਓ ਦੇਖਣ ਤੋਂ ਬਾਅਦ ਵੀ ਪਤਾ ਲੱਗਿਆ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਹਰ ਇੱਕ ਜਗ੍ਹਾ ਤੇ ਮੌਸਮ ਚੰਗੀ ਬਾਰਿਸ਼ ਹੋ ਰਹੀ ਹੈ।
ਜਿਹਦੇ ਕਰਕੇ, ਕਿਉਂਕਿ ਸੁੰਡੀ ਦੇ ਕੋਈ ਪੈਰ ਨਹੀਂ ਹੁੰਦੇ, ਜੇ ਆਈ ਵੀ ਹੋਈ ਪੱਤੇ ਦੇ ਵਿੱਚ ਫੋਲਡ 'ਚ ਬੈਠੀ ਹੋਈ, ਤਾਂ ਪਾਣੀ ਪੈਣ ਨਾਲ ਉਹ ਪੱਤਾ ਖੁੱਲ੍ਹ ਜਾਣਾ ਤੇ ਉਹਦੇ ਵਿੱਚ ਉਹਨੇ ਥੱਲੇ ਡਿੱਗ ਕੇ ਮਰ ਜਾਣਾ। ਤੇ ਨੰਬਰ 2 ਤੇ ਜੇ ਉਹਦੇ ਆਂਡੇ ਜਾਂ ਕੁਛ ਵੀ ਹੋਰ ਖੇਤ ਦੇ ਵਿੱਚ ਹੋਏ, ਉਹ ਵੀ ਇਸ ਬਾਰਿਸ਼ ਨਾਲ ਖਤਮ ਹੋ ਜਾਣੇ। ਤਾਂ ਇਸ ਕਰਕੇ ਆਪਾਂ ਨੂੰ ਕੋਈ ਬਹੁਤਾ ਜ਼ਰੂਰਤ ਨਹੀਂ, ਹੁਣ ਆਪਣੇ 15-20 ਦਿਨ ਵਧੀਆ ਲੰਘਣੇ ਆ। ਕੋਈ ਸਪਰੇਅ ਦੀ ਜ਼ਰੂਰਤ ਨਹੀਂ, ਕੋਈ ਪਦਾਨ ਦੀ ਜ਼ਰੂਰਤ ਨਹੀਂ, ਕੋਈ ਫੰਗੀਸਾਈਡ ਦੀ ਜ਼ਰੂਰਤ ਨਹੀਂ ਤੇ ਨਾ ਹੀ ਕੋਈ ਆਪਾਂ ਹੁਣ ਕਰਨੀ ਆ ਮੰਨ ਲਓ ਕੋਈ ਤੇਲੇ ਚੇਪੇ ਵਾਲੀ। ਹਾਂ, ਇੱਕ ਬੌਣਾ ਰੋਗ ਆਉਣ ਦੇ ਕਾਰਨ ਆਪਣੇ ਖੇਤਾਂ ਦੇ ਵਿੱਚ ਪਹਿਲੀਆਂ ਦੇ ਵਿੱਚ ਤੇਲੇ ਦਾ ਅਟੈਕ ਹੋ ਗਿਆ ਸੀ, ਜਿਹਦੇ ਕਰਕੇ ਕਿ ਉਹ ਆਪਾਂ ਸਮੇਂ ਸਿਰ ਨਿਰੀਖਣ ਕਰਨਾ ਉਸ ਚੀਜ਼ ਦਾ, ਸਮੇਂ ਸਿਰ ਚੈੱਕ ਕਰਦੇ ਰਹਿਣਾ ਕਿ ਤੇਲਾ ਅੱਗੇ ਨਾ ਵਧੇ, ਤੇਲਾ ਅਟੈਕ ਨਾ ਜ਼ਿਆਦਾ ਕਰੇ, ਖੇਤ ਨੂੰ ਪਾਣੀ ਸੁਕਾ ਕੇ ਲਾਓ। ਕਿਉਂਕਿ ਹੁਣ ਸਮਾਂ ਜਿਹੜਾ ਚੱਲ ਰਿਹਾ ਹਜੇ ਆਪਣੇ ਝੋਨਿਆਂ ਦੇ ਵਿੱਚ 60 ਦਿਨਾਂ ਦੇ ਥੱਲੇ ਗੋਭ ਦੇ ਵਿੱਚ ਮਤਲਬ ਵੀ ਬੱਲੀ ਛਿੱਟਾ ਬਣਨਾ ਇੱਕ ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਖੇਤ ਨੂੰ ਸੋਕਾ ਨਹੀਂ ਲਵਾ ਸਕਦੇ, ਮਤਲਬ ਹਵਾ ਨਹੀਂ ਲਵਾ ਸਕਦੇ ਜ਼ਿਆਦਾ। ਤਾਂ ਹੁਣ ਜਿਹੜੇ 35-40 ਦਿਨਾਂ ਦੇ ਝੋਨੇ, ਇਹਨਾਂ ਲਈ ਬੈਸਟ ਟਾਈਮ ਚੱਲ ਰਿਹਾ ਜੇ ਹਵਾ ਲਵਾ ਕੇ ਪਾਣੀ ਪਾਓ, ਬਹੁਤ ਬਿਮਾਰੀਆਂ ਤੋਂ ਰਾਹਤ ਮਿਲੂਗੀ ਤੇ ਹਰ ਇੱਕ ਚੀਜ਼ ਤੋਂ ਮਤਲਬ ਆਪਾਂ ਨੂੰ ਫਾਇਦਾ ਮਿਲੂਗਾ। ਯੂਰੀਆ ਕੰਪਲੀਟ ਕਰੋ ਤੇ ਸਪਰੇਅ ਬਾਰੇ ਹੁਣ ਸੋਚੋ ਨਾ, ਕਿਉਂਕਿ ਜਿਹੜਾ ਇਹ ਸਮਾਂ ਚੱਲ ਰਿਹਾ, ਮੌਸਮ ਬਹੁਤ ਸੋਹਣਾ ਹੋ ਚੁੱਕਿਆ, ਬਾਰਿਸ਼ ਵੀ ਹੋ ਚੁੱਕੀ ਹੈ ਚੰਗੀ, ਜਿਹਦੇ ਕਰਕੇ ਆਪਣਾ ਫਾਇਦਾ ਹੋਇਆ 500-700 ਰੁਪਏ ਦਾ। ਤੇ ਐਵੇਂ ਫਾਲਤੂ ਖਰਚੇ ਕਰਾਂਗੇ ਤਾਂ ਖੇਤੀ ਜਿਹੜੀ ਲਾਸਟ ਦੇ ਵਿੱਚ ਝਾੜ ਆਉਣਾ, ਉਹ ਮੌਸਮ 'ਤੇ ਡਿਪੈਂਡ ਹੈ ਵੀ ਆਪਣਾ ਨਿਸਾਰੇ ਟਾਈਮ, ਪੱਕਾ ਟਾਈਮ ਕਿਵੇਂ ਦਾ ਝਾੜ ਰਹਿੰਦਾ। ਤਾਂ ਇਸ ਕਰਕੇ ਹੁਣ ਆਪਾਂ ਕੋਈ ਸਪਰੇਅ ਨਾ ਹੀ ਕਰੀਏ। ਜੇ ਸਪਰੇਅ ਦੀ ਜ਼ਰੂਰਤ ਪਈ, ਕਿਹੜੀ ਕਰਨੀ ਹੈ, ਕਦੋਂ ਕਰਨੀ ਹੈ, ਉਹਦੀ ਆਪਾਂ ਸਮੇਂ ਸਿਰ ਹੀ ਵੀਡੀਓ ਬਣਾ ਦਾਂਗੇ। ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।